ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਉੱਥੇ ਹੀ ਮੋਦੀ ਸਰਕਾਰ ਨੇ ਕੱਲ ਸੋਲਾਂ ਹਜ਼ਾਰ ਕਰੋੜ ਦਾ ਪੈਕੇਜ ਦਾ ਐਲਾਨ ਕੀਤਾ, ਪਰ ਦੂਜੇ ਪਾਸੇ ਹੁਣ ਇਸ ਦੇ ਉੱਤੇ ਲਗਾਤਾਰ ਸਵਾਲ ਉੱਠਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਲਗਾਤਾਰ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਗੱਲ ਕਰੀਏ ਤਾਂ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਮੋਦੀ ਸਰਕਾਰ ਅਤੇ ਭਾਜਪਾ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਤਰੇਆ ਵਰਗਾ ਸਲੂਕ ਪੰਜਾਬ ਦੇ ਨਾਲ ਬੀਜੇਪੀ ਕਰ ਰਹੀ ਹੈ ਤੇ ਉੱਥੇ ਹੀ ਇਸ ਪੈਕੇਜ ਦੇ ਉੱਤੇ ਹੁਣ ਲਗਾਤਾਰ ਪਲਟਵਾਰ ਤੱਕ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਖੇਤੀਬਾੜੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ, ਪੰਜਾਬ ਦੇ ਅਰਥਚਾਰੇ ਨੂੰ ਬੁਰੀ ਤਰ੍ਹਾਂ ਤੋੜਿਆ, ਪੰਜਾਬ ਦੇ ਮਜ਼ਦੂਰਾਂ ਦੇ, ਪੰਜਾਬ ਦੇ ਗਰੀਬ ਲੋਕਾਂ ਦੇ ਘਰ ਬੁਰੀ ਤਰ੍ਹਾਂ ਤੋੜੇ ਗਏ। ਕਿਉਂਕਿ ਜੇ ਮੈਂ ਗੱਲ ਕਰਾਂ ਪਿਛਲੇ ਦਸ ਅਗਸਤ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਭਾਰੀ ਬਾਰਿਸ਼, ਭਾਰੀ ਮੀਂਹ, ਕੁਦਰਤ ਦੀ ਕਰੋਪੀ ਜਿਹੜੀ ਆ ਉਹ ਬੁਰੀ ਤਰ੍ਹਾਂ ਆਈ ਔਰ ਸਾਡੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਦਰਿਆ ਰਾਵੀ, ਸਤਲੁਜ, ਬਿਆਸ, ਛੋਟੀਆਂ ਨਦੀਆਂ, ਛੋਟੇ ਦਰਿਆ ਘੱਗਰ, ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕ੍ਰਾਸ ਕਰ ਗਏ, ਆਪਣੇ ਖਤਰੇ ਦੇ ਨਿਸ਼ਾਨ ਨੂੰ ਕ੍ਰਾਸ ਕਰ ਗਏ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲਣੇ ਪਏ ਔਰ ਬਾਰਿਸ਼ ਜਿਹੜੀ ਸੀ ਉਹ ਲਗਾਤਾਰ ਜਾਰੀ ਰਹੀ। ਬਹੁਤ ਭਾਰੀ ਨੁਕਸਾਨ ਜਿਹੜਾ ਹਰ ਪੱਖੋਂ ਪੰਜਾਬ ਦਾ ਹੋਇਆ, ਕਿਉਂਕਿ ਪੰਜਾਬ ਇੱਕੋ ਸੂਬਾ ਗਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ, ਜਿਹਦੀ ਮੈਂ ਜੇ ਮੈਂ ਜੀਡੀਪੀ ਦੀ ਗੱਲ ਕਰਾਂ, ਸਟੇਟ ਜੀਡੀਪੀ ਦੀ ਗੱਲ ਕਰਾਂ ਤਾਂ ਲਗਭਗ ਪੱਚੀ ਤੋਂ ਤੀਹ ਫੀਸਦੀ ਜਿਹੜਾ ਹਿੱਸਾ ਸਟੇਟ ਦੀ ਜੀਡੀਪੀ ਦੇ ਅੰਦਰ ਉਹ ਪੰਜਾਬ ਦੇ ਐਗਰੀਕਲਚਰ ਦੇ ਖੇਤਰ ਚੋਂ ਆਉਂਦਾ ਗਾ। ਖੇਤੀਬਾੜੀ ਦਾ ਢਾਂਚਾ ਬੁਰੀ ਤਰ੍ਹਾਂ ਉਖੇੜ ਦਿੱਤਾ ਗਿਆ। ਦਰਿਆਵਾਂ ਨੇ ਆਪਣਾ ਰੁੱਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ, ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ ਉਹਦਾ ਕਿਹੜਾ।
ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਜਿਹੜੀ ਆ ਮਿੱਟੀ, ਦਰਿਆਈ ਮਿੱਟੀ, ਰੇਤ, ਉਹ ਜਿਹੜਾ ਆ ਕੇ ਸਾਡੀ ਜਿਹੜੀ ਨਰੋਈ ਪਰਤ ਆ, ਜਿਹੜੀ ਪੰਜਾਬ ਦੀ ਜਰ ਜਰਖੇਜ਼ ਮਿੱਟੀ ਆ, ਉਹਦੇ ਉੱਤੇ ਜੰਮ ਗਿਆ। ਮੈਂ ਇਹਦੇ ਲਈ ਪਹਿਲਾਂ ਵੀ ਧੰਨਵਾਦ ਕੀਤਾ, ਅੱਜ ਦੁਬਾਰਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਜਿਸ ਦਾ ਖੇਤ ਉਸ ਦਾ ਰੇਤ ਦੇ ਤਹਿਤ ਜਿਹੜੀ ਆ ਨੀਤੀ ਪ੍ਰਵਾਨ ਕੀਤੀ। ਠੀਕ ਆ, ਉਹ ਸਾਰੇ ਕਿਸਾਨਾਂ ਨੂੰ ਅਸੀਂ ਰਾਈਟ ਦਿੱਤਾ। ਅੱਜ ਉਹ ਸਾਰੇ ਕਿਸਾਨ ਆਉਣ ਵਾਲੇ ਸਮੇਂ 'ਚ ਉਹ ਰੇਤ ਨੂੰ ਵੀ ਉੱਥੋਂ ਕੱਢ ਕੇ ਦੁਬਾਰਾ ਆਪਣੀ ਧਰਤੀ ਨੂੰ ਜਿਹੜਾ ਉਹ ਵਾਹੀਯੋਗ ਬਣਾਉਣਗੇ, ਦੁਬਾਰਾ ਉੱਥੇ ਫਸਲਾਂ ਹੋਣਗੀਆਂ। ਮੇਰਾ ਕਹਿਣ ਦਾ ਭਾਵ ਕਿ ਪੰਜਾਬ ਦੀ ਮਿੱਟੀ ਵੀ ਖਰਾਬ ਹੋ ਗਈ, ਪੰਜਾਬ ਦੀ ਫਸਲ ਵੀ ਤਬਾਹ ਹੋ ਗਈ, ਪੰਜਾਬ ਦੇ ਗਰੀਬ ਘਰਾਂ ਦੇ ਘਰ ਵੀ ਟੁੱਟ ਗਏ, ਬਹੁਤ ਸਾਰੇ ਲੋਕ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਏ, ਇਸ ਦੁਨੀਆ ਤੋਂ ਚਲੇ ਗਏ। ਠੀਕ ਆ, ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ ਕਿ ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲਿਬਾਨੀ ਸਟੇਟ ਯਾਦ ਆਇਆ। ਕੁਝ ਘੰਟਿਆਂ ਬਾਅਦ ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਜਿਹੜੀ ਆ ਦੋ ਦਿਨਾਂ 'ਚ ਭੇਜ ਦਿੱਤੀ ਗਈ। ਦੋ ਦਿਨਾਂ 'ਚ ਮਦਦ ਵੀ ਪਹੁੰਚੀ ਤੇ ਹਮਦਰਦੀ ਦਾ ਪ੍ਰਗਟਾਵਾ ਵੀ ਜਿਹੜਾ ਉਹ ਇੱਕ ਘੰਟੇ ਬਾਅਦ ਕਰ ਦਿੱਤਾ ਗਿਆ। ਪਰ ਪੰਜਾਬ ਸੂਬਾ, ਜਿਸ ਸੂਬੇ ਨੇ ਅਥਾਹ ਕੁਰਬਾਨੀਆਂ ਦੇ ਕੇ, ਜਿਹਦੇ ਨੌਜਵਾਨਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਆਜ਼ਾਦ ਕਰਵਾਇਆ, ਚਾਹੇ ਉੱਨੀ ਸੌ ਸੰਤਾਲੀ ਦੀ ਗੱਲ ਕਰੀਏ।